ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ। ਲਓ ਜੀ, ਅੱਜ ਤਰੀਕ ਹੋ ਗਈ 15 ਮਾਰਚ 2024। ਕੰਮ ਆਪਣਾ ਚੱਲ ਰਿਹਾ ਜੀ ਮਾਰੋ ਮਾਰ, ਚਲਾਤੀ ਨੁੱਕਰੀ ਅੱਜ ਫੇਰ। ਤੇ ਬਾਈ ਅੱਜ ਉਹੀ ਕੰਮ ਹੋ ਗਿਆ ਜਿਹੜਾ ਬਸ ਹੋਣਾ ਨਹੀਂ ਸੀ ਚਾਹੀਦਾ। ਉਹ ਖੜੀ ਆ ਬਾਈ ਸਾਹਮਣੇ ਗੁਰਦਿਆਲ ਮਸ਼ੀਨ। ਇਹਨਾਂ ਨੇ ਮਾਰਿਆ ਬਾਈ ਠੇਕਾ, ਇਹਨਾਂ ਨੇ ਮਾਰਿਆ 15 ਕਿੱਲਿਆਂ ਦਾ 12,000 ਨੂੰ ਠੇਕਾ ਕਰ ਲਿਆ, ਉਹੀ 800 ਰੁਪਏ ਨੂੰ ਕਿੱਲਾ। ਆਪਾਂ ਚਲਾਉਂਦੇ ਆ ਬਾਈ, ਆਪਣੀ ਅੱਜ ਵੀ 1100 ਨੂੰ ਚੱਲ ਰਹੀ ਹੈ, 1100 ਰੁਪਏ ਏਕੜ। ਉਹਨਾਂ ਨੇ ਪਤੰਦਰਾਂ ਨੇ ਮਾਰਿਆ ਠੇਕਾ ਆ ਕੇ 15 ਕਿੱਲਿਆਂ ਦਾ 12,000 ਨੂੰ, 800 ਰੁਪਏ ਨੂੰ ਕਿੱਲਾ। ਆਪਾਂ ਬਾਈ ਕਹਿ ਕੇ ਚਲਾਈ ਆ ਵੀ ਵਢਾਉਣੀ ਆ ਤਾਂ 1100 ਨੂੰ ਵੱਢਾਂਗੇ, ਨਹੀਂ ਬਾਈ ਖੜੀ ਹੋ ਠੀਕ ਆ, ਕੋਈ ਫਾਇਦਾ ਨਹੀਂ ਹੈਗਾ। ਆਪਾਂ ਬਾਈ 1100 ਨੂੰ ਹੀ ਚਲਾਈ ਆ। ਇੱਕ ਪੈਰ ਜਿੱਦਣ ਤੇ ਪਾਇਆ ਉਦਣ ਦੀ ਆਪਣੀ 1100 ਰੁਪਏ ਚੱਲ ਰਹੀ ਆ। ਏਜੰਟ ਜਿੰਨੇ ਮਰਜ਼ੀ ਲੰਦਾ ਪੈ ਜਾਣ ਕਿ ਆਪਾਂ ਨੂੰ 1100 ਰੁਪਏ ਏਕੜ ਮਿਲ ਰਿਹਾ, ਸਿੱਧੀ ਬਾਤ, ਨੋ ਬਕਵਾਸ। ਇਹਨਾਂ ਨੇ ਪਾਤਾ ਆ ਕੇ ਗੰਦ ਬਈ। ਇਹ ਹੈਗੇ ਨੇ ਬਾਹਰ ਦੇ ਆ, ਨਾ ਪੰਜਾਬ ਦੇ ਆ। ਇਹਨਾਂ ਨੇ ਜਾਣਾ ਸੀਗਾ ਬਨਾਰਸ, ਦੋ ਦਿਨ ਰਹਿਣਗੇ ਇਹ ਉਰੇ। ਦੇਖਦੇ ਆ ਹੁਣ ਕੀ ਗਾਹ ਪਾਉਂਦੇ ਨੇ ਇਹ ਉਰੇ। ਆਉਂਦਾ ਜੱਸਾ ਫੋਰਮੈਨ ਦੱਬੀ ਅੱਜ। ਕੱਲ੍ਹ ਵੀ ਬਾਈ ਜੱਸੇ ਨੇ ਚਲਾਈ ਆ, ਅੱਜ ਵੀ ਜੱਸਾ ਹੀ। ਦੇਖਦੇ ਆ ਬਾਈ, ਬਾਅਦ ਚ ਮਿਣਾਂਗੇ। ਇਹਨਾਂ ਦੇ ਕਿੱਲੇ ਤਾਂ ਹੈਗੇ ਆ 25 ਵੱਢਣੇ ਆ ਜਿਹੜੇ ਆਪਾਂ ਨੂੰ। ਕੁਛ ਹਰੇ ਆ, ਜਿਹੜੀ ਅੱਜ ਕਹਿੰਦੇ ਪੱਕੀ ਆ ਉਹੀ ਵੱਢ ਦੋ, ਬਾਕੀ ਕੱਲ੍ਹ ਨੂੰ ਦੇਖਾਂਗੇ। ਆਹ ਘੇਰਾ ਲਾ ਕੇ ਫਿਰ ਆਪਾਂ ਮਿਣਦੇ ਆ, ਦੇਖਦੇ ਆ ਕਿੰਨੇ ਕਿੱਲੇ ਹੋਣਗੇ। ਉਹਦੇ ਬਾਅਦ ਫਿਰ ਦੇਖਦੇ ਆ ਅੱਗੇ। ਅੱਜ ਦਾ ਕੰਮ ਤਾਂ ਇਹੀ ਆ। ਕੰਮ ਬਾਈ ਕਿਤੇ ਵੀ ਨਹੀਂ ਖੁੱਲ ਰਿਹਾ ਸਾਰਿਆਂ ਨੂੰ। ਦੇ ਆ ਚਾਚੇ ਵਾਲੀ ਪ੍ਰੀਤ, ਉਹ ਵੀ ਖੜੀ ਆ, ਉਹ ਕਹਿੰਦੀ ਸੀ ਅੱਜ ਵੱਢਣੇ ਆ 5 ਕੁ ਕਿੱਲੇ। ਵਿਸ਼ਾਲ ਆਪਣੀ, ਉਹ ਵੀ ਦੋ ਚਾਰ, ਦੋ ਚਾਰ ਰੋਜ਼ ਵੱਢਦੀ ਆ। ਤੇ ਇੱਕ ਬਾਈ ਕਰਤਾਰ ਆਈ ਆ, ਉਹ ਬਾਈਆਂ ਨੇ ਆਪਾਂ ਨੂੰ ਏਰੀਆ ਦਿੱਤਾ, ਉਹ ਲੇਟ ਆਏ ਨੇ। ਉਹ ਵੀ ਰੋਜ਼ ਦੋ, ਤਿੰਨ, ਚਾਰ, ਪੰਜ ਏਕੜ ਵੱਢ ਰਹੇ ਆ ਏਰੀਆ। ਬਾਈ ਇਹ ਸੀਜ਼ਨ ਐਤਕੀ ਖੁੱਲ ਨਹੀਂ ਰਿਹਾ, ਪਤਾ ਨਹੀਂ, ਮੈਨੂੰ ਲੱਗਦਾ ਵੀ ਐਕਣੇ ਸੀਜ਼ਨ ਮੁੱਕ ਜਾਣਾ ਐਤਕੀ, ਕਿਉਂਕਿ ਬਾਈ ਉਰੇ 9 ਵਜੇ ਤੋਂ ਪਹਿਲਾਂ ਮਸ਼ੀਨ ਚੱਲਦੀ ਨਹੀਂ, ਪਹਾੜੀ ਏਰੀਆ, ਓਸ ਪੈ ਜਾਂਦੀ ਆ।
9 ਵਜੇ ਤੇ ਪਹਿਲਾਂ, 8:30, 9 ਵਜੇ ਤੇ ਪਹਿਲਾਂ ਚਲਵਾਉਂਦੇ ਨਹੀਂ ਬਾਈ ਇਹ। ਹੁਣ ਬਾਈ ਹੋ ਗਏ 10:30 ਵਜੇ, ਹੁਣ ਚਲਾਈ ਆ ਮਸ਼ੀਨ। ਹੁਣ ਸਾਨੂੰ ਕਹਿੰਦੇ ਵੀ ਹੁਣ ਵੱਢ ਦਿਓ। ਹੁਣ ਲੱਗੇ ਵੇ ਆ ਬਾਈ ਵੱਢਣ। ਬਾਈ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਵੇਂ ਚੱਲ ਰਿਹਾ, ਜਿਹੜੇ ਮੇਰੇ ਵੀਰ ਕੰਬਾਈਨ ਵਾਲੇ ਆਪਣੀਆਂ ਵੀਡੀਓ ਦੇਖਦੇ ਨੇ, ਵੀ ਕਿਵੇਂ ਚੱਲ ਰਿਹਾ ਸੀਜ਼ਨ, ਕੀ ਰੇਟ ਮਿਲ ਰਿਹਾ। ਆਪਾਂ ਤਾਂ ਬਾਈ 1100 ਮਿਲ ਰਿਹਾ, ਏਜੰਟ ਜੋ ਕੋ ਮਰਜ਼ੀ ਲਈ ਜਾਵੇ, ਉਹ ਆਪਾਂ ਨੂੰ ਤੁਹਾਨੂੰ ਪਤਾ ਹੀ ਆ ਵੀ ਏਜੰਟ ਤਾਂ 1200 ਨੂੰ ਵੀ ਵੱਢ ਸਕਦਾ, 1300 ਨੂੰ ਵੀ। ਆਪਾਂ ਨੂੰ 1100 ਨੂੰ, ਆਪਾਂ ਉਹਨੂੰ ਕਹਿ ਤਾ ਵੀ ਸਾਨੂੰ 1100 ਰੁਪਈਆ ਏਕੜ ਚਾਹੀਦਾ, ਤੂੰ ਆਪਣਾ ਜਿੰਨੇ ਮਰਜ਼ੀ ਵੱਢੀ ਚੱਲ, ਕੋਈ ਚੱਕਰ ਨਹੀਂ। ਲਓ ਜੀ, ਆਹ ਘੇਰਾ ਵੱਢਤਾ ਆਪਾਂ ਨੇ 5 ਕਿੱਲਿਆਂ ਦਾ। ਘੇਰਾ ਵੱਢ ਕੇ ਇਹਨਾਂ ਨੇ ਹੱਥਾਂ ਨਾਲ ਵੱਢੀ ਵੀ ਆ, ਮਾੜੀ ਥਰੈਸ਼ਿੰਗ ਕਰ ਦਈਏ। ਤੇ ਉਹਦੇ ਬਾਅਦ ਜਾਣਾ ਆਪਾਂ ਨੇ ਉਹ ਪਹਾੜੀ ਦੇ ਪਾਰ, ਉੱਥੇ ਆਪਾਂ 12 ਕਿੱਲੇ ਵੱਢਣੇ ਆ। ਚੱਲਦੇ ਆ ਬਸ ਆਹ ਟੈਂਕ ਖਾਲੀ ਕਰਕੇ ਉੱਧਰ ਨੂੰ। ਲਓ ਜੀ, ਉਹ ਜਿਹੜਾ ਪਹਾੜ ਤੁਹਾਨੂੰ ਦਿਖਾਇਆ ਤਾ ਆਪਾਂ, ਉਹ ਪਹਾੜ ਪਰ ਆ ਗਏ। ਉਹ ਆ ਮਸ਼ੀਨ। ਆਪਾਂ ਆਏ ਆ ਉਹ ਉੱਥੇ ਤੇ, ਇੱਥੇ ਤੋਂ ਆਏ ਆ ਆਪਾਂ ਵੱਢ ਕੇ। ਹੁਣ ਆਉਂਦੀ ਆ ਮਸ਼ੀਨ ਚੜ੍ਹਾਈਆਂ ਜਿਹੜੀ ਆਹੀ ਆ, ਉੱਪਰ ਟੌਪ ਤੇ ਜਾ ਕੇ ਉੱਧਰ ਵੱਢਣੇ ਆ 12 ਕਿੱਲੇ। ਹਾਂ।